ਅੱਛਾ ਜੀ।
ਹਾਂਜੀ, ਕੋਈ ਬੰਦਾ ਸੀ ਬਜ਼ੁਰਗ, ਕਿਸੇ ਦੇ ਘਰੇ ਬਹਿਣ ਗਿਆ, ਉਹਨਾਂ ਦੇ ਕੋਈ ਮਰਗ ਹੋਈ ਸੀ।
ਅੱਛਾ ਜੀ।
ਬਹਿਣ ਗਿਆ।
ਅੱਛਾ ਜੀ।
ਐ ਸਾਈਡ ਤੇ ਉਹਨਾਂ ਦੇ ਤੂੜੀ ਦੀਆਂ ਢਿਗਾਂ ਸੀ ਦੋ।
ਅੱਛਾ ਜੀ।
ਤੇ ਉਹ ਬਾਹਰ ਨਿਕਲਿਆ ਵਾਸ਼ਰੂਮ ਕਰਨ ਤੇ ਤੂੜੀ ਲੈਣ ਵਾਲੇ ਆ ਗਏ।
ਅੱਛਾ ਜੀ।
ਉਹ ਕਹਿੰਦਾ, ਬਾਪੂ ਤੂੜੀ ਕਿਹਦੀ? ਕਹਿੰਦਾ, ਆਪਣੀ ਆ।
ਹਾਂ।
ਕਹਿੰਦਾ, ਵੇਚਣੀ ਆ? ਕਹਿੰਦਾ, ਵੇਚ ਦਿਆਂਗੇ।
ਹਾਂ।
ਕਹਿੰਦਾ, ਰੇਟ ਕੀ ਆ? ਕਹਿੰਦਾ, ਰੇਟ ਘੱਟ ਆ ਯਾਰ।
ਹਾਂ।
ਉਹ ਕਹਿੰਦਾ ਵੀ ਰੇਟ ਦੀ ਕੋਈ ਗੱਲ ਨੀ, ਉਹਨੇ ਕੱਢਿਆ 500 ਰੁਪਈਆ। ਕਹਿੰਦਾ, ਆਹ ਫੜ, ਇੰਨੇ ਦੀ ਹੋ ਗਈ।
ਹਾਂ।
ਉਹ ਕਹਿੰਦਾ, ਹੋ ਇੰਨੇ ਦੀ ਕੋਈ ਗਈ, ਪਰ 500 ਨਾਲ ਨਹੀਂ।
ਹਾਂ। ਹਾਂ।
ਰੁਪਈਆ ਰੱਖ 20,000।
ਹਾਂ।
ਮੁੜ ਕੇ ਬਾਈ ਕੋਈ ਭਰਨ ਨਹੀਂ ਆਉਂਦਾ।
ਹਾਂ।
ਉਹ ਕਹਿੰਦੇ, ਗੱਲ ਹੀ ਕੋਈ ਨਹੀਂ, 20 ਲੈ ਲੈ।
ਹਾਂ।
ਉਹਨਾਂ ਨੇ 20 ਦਿੱਤਾ, ਉਹਨੇ ਖੀਸੇ 'ਚ ਪਾਇਆ, ਮਾਰੀ ਸਾਈਕਲ ਤੇ ਲੱਤ ਘਰੇ।
ਹਾਂ।
ਤੇ ਦੂਜੇ ਦਿਨ ਤੇਰੇ ਯਾਰ ਟਰਾਲੀਆਂ ਲੈ ਕੇ ਆ ਗਏ।
ਹਾਂ।
ਲਾਤੀਆਂ ਪੈਕ ਕਰਕੇ, ਕਹਿੰਦੇ, ਭਰੋ। ਤੇ ਉਹ ਕਹਿੰਦਾ, ਚਲੋ ਬਈ।
ਹਾਂ।
ਜਦੋਂ ਭਰਨੀਆਂ ਸ਼ੁਰੂ ਕਰੀਆਂ ਤੇ ਉਹ ਘਰ ਵਾਲੇ ਆ ਗਏ। ਉਹ ਕਹਿੰਦਾ, ਹਾਂ ਬਈ।
ਹਾਂ।
ਕਹਿੰਦਾ, ਕੱਲ੍ਹ ਤੁਹਾਡੇ ਬਾਪੂ ਨੂੰ ਦੇ ਗਏ 20,000। ਉਹ ਕਹਿੰਦਾ, ਸਾਡਾ ਤਾਂ ਬਾਪੂ ਹੈ ਹੀ ਨਹੀਂ।
ਅੱਛਾ ਜੀ।
ਕਹਿੰਦਾ, ਯਾਰ ਅਸੀਂ ਅੰਨ੍ਹੇ ਆ? ਕਹਿੰਦਾ, ਇੱਥੋਂ ਨਿਕਲਿਆ, ਤੁਸੀਂ ਪਤੰਦਰੋ ਬੁੜ੍ਹਾ ਹੀ ਮਾਰਤਾ 20,000 ਪਿੱਛੇ। ਉਹ ਕਹਿੰਦੇ, ਹੈ ਹੀ ਨਹੀਂ, ਬੁੜ੍ਹਾ ਤਾਂ ਸਾਡਾ ਮਰਿਆ, ਲੋਕ ਤਾਂ ਸਾਡੇ ਬਹਿਣ ਆਉਂਦੇ ਆ। ਉਹ ਕਹਿੰਦਾ, ਯਾਰ ਇੱਥੋਂ ਨਿਕਲਿਆ ਸੀ 20,000 ਲੈ ਕੇ, ਕਹਿੰਦਾ ਯਾਰ ਅਸੀਂ ਦਿੱਤਾ। ਉਹ ਕਹਿੰਦਾ, ਭਾਈ ਆਪਦੀ ਛਾਣਬੀਣ ਕਰੋ, ਕਿਹਨੂੰ ਦਿੱਤਾ। ਇੰਨੀ ਕੁ ਲੜਾਈ ਹੋਈ ਸਾਡੀ ਗੱਲ ਤੇ, ਤੇ ਪਰ ਬਾਪੂ ਨਹੀਂ ਲੱਭਿਆ। ਮੁੜ ਕੇ ਹੌਲੀ ਹੌਲੀ ਅੰਦਾਜ਼ਾ ਹੋਇਆ ਵੀ ਉਹ ਫਲਾਨਾ ਸੀ, ਤੇ ਮੰਨਿਆ ਹੈ ਨਹੀਂ, ਨਾ ਸਾਹਮਣੇ ਆਇਆ, ਤੇ ਉਹ ਗਰੀਬ ਮਾਰ ਹੋ ਗਈ ਉਹਨਾਂ ਨਾਲ।
ਅੱਛਾ ਜੀ।
ਤੇ ਇਸ ਕਰਕੇ ਧਿਆਨ ਰੱਖਿਆ ਕਰੋ। ਇੱਕ ਕੋਈ ਬੰਦਾ ਸੀ ਸਾਡਾ, ਦਲਾਲ ਬਣ ਗਿਆ ਜੀ, ਦਲਾਲ ਪਸ਼ੂਆਂ ਦਾ।
ਅੱਛਾ ਜੀ।
ਬਹੁਤ ਤਕੜਾ ਦਲਾਲ ਬਣ ਗਿਆ।
ਅੱਛਾ ਜੀ।
ਉਹਨੇ ਇੰਨੀ ਕੁ ਰੈਪੂਟੇਸ਼ਨ ਆਪਦੀ ਅੱਪ ਕਰ ਲਈ, ਇੰਨਾ ਕੁ ਆਪਦਾ ਕਰੈਕਟਰ ਅੱਪ ਕਰ ਲਿਆ ਨਾ ਘਰਾਂ 'ਚ, ਵੀ ਜਿਹਦੇ ਮਤਲਬ ਵੀ ਮੱਝ ਖਰੀਦ ਲਈ 50,000 ਦੀ ਹੈ ਨਾ, ਉਹਨੂੰ 60 ਦੇਤਾ। ਉਹ ਕੋਈ ਨਹੀਂ ਵਰਤ ਲਾ, ਕੋਈ ਨਹੀਂ, ਕੋਈ ਨਹੀਂ ਵਰਤ ਲਾ, ਪਤਾ ਹੀ ਸੀ ਯਾਰ ਜਾਣੇ ਕਿੱਥੇ ਆ ਹਨਾ। ਜੇ ਕਿਸੇ ਤੋਂ ਗਾਂ ਖਰੀਦ ਲਈ, ਉਹਨੂੰ 10,000 ਵੱਧ ਦੇਤਾ, ਵਰਤ ਲਾ। ਉਹਨੇ ਇਹੋ ਜਿਹਾ ਲਾਂਭਾ ਪਿੰਡਾਂ 'ਚ ਹੋਲਡ ਕਾਇਮ ਕੀਤਾ। ਕਿਸੇ ਤੋਂ ਉਧਾਰੀ ਲੈ ਗਿਆ 50,000 ਦੀ, ਉਹਨੂੰ ਲੱਖ ਪਾਤਾ। ਚੱਲ ਕੋਈ ਨਹੀਂ, ਤੂੰ ਵੀ ਮੈਨੂੰ ਇੰਨੇ ਦਿਨ ਛੱਡੇ ਹੀ ਐ, ਇੰਨੇ ਦਿਨ ਮੈਂ ਛੱਡਤੇ, ਤਾਂ ਕੀ ਐ ਯਾਰ, ਵਰਤ ਲਾ। ਉਹ ਚਰਚਾ ਹੋ ਗਈ।
ਅੱਛਾ ਜੀ।
ਯਾਰ ਇਹੋ ਜਿਹਾ ਵਪਾਰੀ ਕਹਿੰਦੇ ਮਿਲਣਾ? ਪਤੰਦਰ ਚੀਜ਼ 50,000 ਦੀ ਲੈ ਜਾਂਦਾ, 10 ਦਿਨ ਦੇ ਉਧਾਰ ਤੇ ਲੈ ਜਾਂਦਾ, 50 ਦਿਨ ਆਪਦੇ ਪੈਸੇ ਦੇ ਦਿੰਦਾ ਯਾਰ।
ਹਾਂ।
ਲੋਕਾਂ ਨੂੰ ਆਏਂ ਵੀ ਸਾਡਾ ਪਸ਼ੂ ਵੀ ਉਧਾਰ ਲੈ ਜੇ, ਸਾਡਾ ਵੀ ਉਧਾਰ ਲੈ ਜੇ। ਉਹਨੇ ਬਾਈ ਜੀ ਚੱਕੀ ਤੁਰਿਆ ਆ, ਜਿੱਥੋਂ ਮਿਲੇ ਚੱਕੀ ਤੁਰਿਆ ਆ, ਲੈ ਕੇ 60-70 ਲੱਖ ਦਾ ਉਧਾਰ ਮਾਲ ਵੇਚ ਕੇ ਤੇ ਰਾਤੇ ਰਾਤ ਗਾਇਬ।
ਅੱਛਾ।
ਉਹ ਲੱਭਣ ਵੀ ਵਪਾਰੀ ਕੋਈ ਨਹੀਂ, ਲੱਖ ਦਾ ਦੋ ਪਾਊ। ਕੋਈ ਕਹੇ 50 ਦਾ ਲੱਖ ਪਾਊ, ਕਿਹੜੇ ਸਾਲੇ ਨੇ ਪਾਉਣਾ, ਭੱਜ ਗਿਆ ਉਹ।
ਉਹ ਇੱਥੋਂ ਪੈਸੇ ਖਾਧੇ, ਗਾਂਹ ਹੋਰ ਸ਼ਹਿਰ ਜਾ ਵੜਿਆ ਬਾਈ।
ਅੱਛਾ ਜੀ।
ਉੱਥੇ ਉਹਨੇ ਹੋਲਡ ਬਣਾ ਲਿਆ ਜਾ ਕੇ ਆਪਦਾ। ਹੋਲਡ ਕਿਹੜੇ ਤਰੀਕੇ ਨਾਲ ਬਣਾਇਆ?
ਹਾਂਜੀ।
ਉੱਥੇ ਉਹਨਾਂ ਨੂੰ ਦੱਸਤਾ, ਕਹਿੰਦਾ ਯਾਰ ਵੀ ਐਂ ਕਰਕੇ ਨਾ, ਮੰਨ ਲੈ ਮੈਥੋਂ ਪੰਜ ਮਰ ਗਏ ਬੰਦੇ, ਤੇ ਕਹਿੰਦਾ ਮੈਂ ਇਸ ਕਰਕੇ ਗੁਪਤ ਰਹਿਣਾ।
ਹਾਂ। ਹਾਂ।
ਮੈਂ ਮਤਲਬ ਕਿ ਫਲਾਨਾ ਗੈਂਗ ਸਟਾਰ ਹੈ ਮੈਂ।
ਅੰਡਰਗਰਾਉਂਡ ਆ।
ਅੰਡਰਗਰਾਉਂਡ ਹੈ, ਮਤਲਬ ਵਪਾਰ ਤਾਂ ਇੱਕ ਸ਼ੌਂਕ ਹੈ।
ਹਾਂ।
ਉੱਥੇ ਲੋਕ ਡਰਨ ਲੱਗ ਗਏ।
ਅੱਛਾ।
ਭੈ ਮੰਨਣ ਲੱਗ ਗਏ ਯਾਰ ਵੀ ਬਹੁਤ ਤਕੜਾ ਗੁੰਡਾ ਹੈ, ਕਦੋਂ ਵੀ ਲੋੜ ਪੈ ਸਕਦੀ ਹੈ।
ਹਾਂ।
ਉੱਥੇ ਵੀ ਵਪਾਰ ਸ਼ੁਰੂ ਕਰਤਾ ਜੀ।
ਹਾਂ।
50-60 ਲੱਖ ਦੀ ਉੱਥੇ ਚੱਕਤੀ ਕੁੰਡੀ। ਉੱਥੋਂ ਚੱਕ ਕੇ ਇੱਧਰ ਆ ਗਿਆ।
ਹਾਂ।
ਇੱਧਰ ਕਿਸੇ ਦੇ ਮੋੜ ਤੇ, ਕਿਸੇ ਦੇ ਨਾ ਮੁੜੇ।
ਹਾਂ।
ਚਲੋ।
ਹਾਂ।
ਤੇ ਨਸ਼ੇ ਲੱਗ ਗਿਆ।
ਅੱਛਾ ਜੀ।
ਨਸ਼ੇ ਲੱਗ ਗਿਆ, ਨਸ਼ੇ ਲੱਗ ਗਿਆ ਚਿੱਟੇ ਤੇ।
ਅੱਛਾ ਜੀ।
ਘਰਦਿਆਂ ਨੇ ਆਖਿਆ ਵੀ ਹੁਣ ਹਿਸਾਬ ਖੋਲ੍ਹੋ।
ਹਾਂ।
ਵੀ ਖਾ ਜੂ।
ਖਾ ਜਾਊਗਾ।
ਪਹਿਲਾਂ ਤਾਂ ਉਹਨਾਂ ਨੇ ਬੇਦਖਲ ਲਿਖਾਤਾ ਸੀ।
ਹਾਂ।
ਮੁੜ ਕੇ ਉਹਨਾਂ ਨੇ ਹਿਸਾਬ ਖੋਲ੍ਹਿਆ ਉੱਥੋਂ।
ਹਾਂ।
ਹੁਣ ਉਹਨੂੰ ਖਰਚਾ ਨਹੀਂ ਮਿਲ ਰਿਹਾ ਤੇ ਨਸ਼ਾ ਕਰਨਾ ਉਹਨੇ ਕਿੱਥੋਂ ਕਰੇ?
ਹਾਂ।
ਦਿਮਾਗ ਲੜਾ ਰਿਹਾ।
ਹਾਂ।
ਆਪਣੇ ਬੰਦੇ ਕੇ ਘਰੇ ਗਿਆ ਇੱਕ ਦੇ, ਉਹਨੂੰ ਕਹਿੰਦਾ ਜੀ ਤੁਹਾਡੇ ਮੁੰਡੇ ਨੇ ਕਿਹਾ, ਕਹਿੰਦਾ ਵੀ ਵੱਛੀ ਖੋਲ੍ਹ ਲਿਆ।
ਹਾਂ।
ਉਹ ਕਹਿੰਦੇ ਬਣਾਵਾਂਗੇ, ਸਾਲਾ ਆਉਣ ਦੇ, ਉਹਦੀ ਤਾਂ ਚੱਲਦੀ ਨਹੀਂ ਘਰੇ।
ਹਾਂ।
ਅਸੀਂ ਵੱਛੀ, ਅਸੀਂ ਸੰਗਲ ਨਹੀਂ ਦਿੰਦੇ ਉਹਨੂੰ।
ਹਾਂ।
ਤੂੰ ਵੱਛੀ ਦੀ ਗੱਲ ਕਰਦਾ। ਤੇ ਚੱਲੀ ਨਹੀਂ ਉਹਦੀ। ਉਹਨਾਂ ਨੇ ਉਹਨੂੰ ਗਾਲਾਂ ਕੱਢੀਆਂ ਕਿ ਤੂੰ ਵੱਛੀ ਖੁਲ੍ਹਾਉਣ ਭੇਜਤਾ। ਉਹ ਕਹਿੰਦਾ ਭਰਾਵਾ ਮੈਨੂੰ ਤਾਂ ਪਤਾ ਹੀ ਨਹੀਂ ਕਿਹੜਾ ਆਇਆ ਹੈ। ਉਦੋਂ ਨੂੰ ਬਾਈ ਇੱਕ ਦੇ ਹੋਰ ਜਾ ਲਾਈ ਗੇਮ, ਲਾਉਂਦਾ ਉੱਥੇ ਸੀ ਜਿੱਥੇ ਜਾਣ ਪਛਾਣ ਸੀ।
ਅੱਛਾ ਜੀ।
ਉਹਨਾਂ ਦਾ ਮੁੰਡਾ ਦੇਖ ਲਿਆ ਵੀ ਅੱਡੇ 'ਚ ਫਿਰਦਾ।
ਹਾਂ।
ਉਹਨਾਂ ਦੇ ਘਰੇ ਜਾ ਵੜਿਆ, ਕਹਿੰਦਾ ਬਈ ਐਂ ਕਰਕੇ ਫਲਾਨਿਆਂ ਤੋਂ ਮੈਂ ਕੂਲਰ ਦਵਾਤਾ ਤੁਹਾਨੂੰ ਨਵਾਂ।
ਹਾਂ।
2000 ਰੁਪਈਆ ਤੇ ਆਹ ਪੁਰਾਣਾ ਕੂਲਰ ਚੁਕਾ ਦਿਓ।
ਹਾਂ।
ਉਹ ਕਹਿੰਦੇ ਵੀ ਲੈ ਜਾ। ਉਹਨਾਂ ਨੇ ਕਿਹਾ ਵੀ ਨਵਾਂ ਆਉਣਾ ਨਾ, ਗਰਮੀ ਹੈਗੀ ਆ ਯਾਰ, ਇਹ ਹਵਾ ਵੀ ਘੱਟ ਦਿੰਦਾ। ਕਹਿੰਦਾ ਤਾਂ ਹੀ ਬਾਈ ਨੇ ਕਿਹਾ। ਲੈ ਤਾਂ ਨਵਾਂ।
ਹਾਂ।
ਬਸ ਆਉਂਦਾ ਕਹਿੰਦਾ। ਉਹਨਾਂ 2000 ਰੁਪਈਆ ਦੇ ਤਾ, ਨਾਲੇ ਕੂਲਰ ਲਦਾਤਾ।
ਹਾਂ।
ਚੜ੍ਹ ਗਿਆ ਹਿਰਨਾਂ ਦੇ ਬਾਗੀ ਲੈ ਕੇ।
ਹਾਂ।
ਜਦੋਂ ਮੁੰਡਾ ਘਰੇ ਆਇਆ, ਕਹਿੰਦੇ ਵੀ ਤੂੰ ਕੂਲਰ ਲਿਆਇਆ ਹੀ ਨਹੀਂ। ਕਹਿੰਦਾ ਕਿਹੜਾ ਕੂਲਰ? ਹੈ ਤਾਂ ਹੈ।
ਹਾਂ।
ਕਹਿੰਦੇ ਉਹ ਤਾਂ ਚੁਕਾਤਾ ਤੂੰ। ਕਹਿੰਦਾ ਕਿਹਨੂੰ? ਮੈਂ ਤਾਂ ਕਿਸੇ ਨੂੰ ਕਿਹਾ ਹੀ ਨਹੀਂ।
ਹਾਂ।
ਉਹ ਕਹਿੰਦੇ ਫਲਾਨਾ ਨਾਲੇ 2000 ਰੁਪਈਆ ਲੈ ਗਿਆ। ਕਹਿੰਦਾ ਸਾਲਿਓ ਮੈਨੂੰ ਤਾਂ ਪੁੱਛ ਲੈਂਦਾ।
ਹਾਂ।
ਤੇ ਉਹ ਕਹਿੰਦੇ ਤੇਰੇ ਕੋਲੇ ਕਿਹੜਾ ਫੋਨ ਸੀ ਜਿਹੜਾ ਲਾ ਲੈਂਦੇ? ਵੀ ਹੁਣ ਉਹ ਤਾਂ ਲੈ ਗਿਆ, ਨਾਲੇ ਕੂਲਰ ਲੈ ਗਿਆ, ਉਹਨੇ ਕਾਹਦਾ ਤੇ ਆਉਣਾ ਸੀ ਭਾਈ।
ਹੂੰ।
ਹੁਣ ਹੌਲੀ ਹੌਲੀ ਇੱਕ ਦਾ ਬਜ਼ੁਰਗ ਸੀਗਾ ਅੱਡੇ 'ਚ ਬੈਠਾ, ਬੁਲਾ ਕੇ ਉਹਨੂੰ, ਕਿਵੇਂ ਆ ਬਾਪੂ, ਠੀਕ ਹੈ? ਹਾਂ। ਹੋਰ ਬਾਬਾ ਤਕੜਾ ਹੈ? ਹਾਂ। ਉਹਨਾਂ ਦੇ ਘਰੇ ਆ ਗਿਆ।
ਹੂੰ।
ਨਿਗਾਹ ਮਾਰ ਮੂਰ ਕੇ ਇਨਵਰਟਰ ਪਿਆ ਸਾਹਮਣੇ।
ਹੂੰ।
ਕਹਿੰਦਾ ਵੀ ਇਨਵਰਟਰ ਨਵਾਂ ਲੈ ਲਿਆ ਬਾਬੇ ਨੇ ਅੱਡੇ 'ਚੋਂ।
ਹੂੰ।
ਤੇ ਉਹ ਕਹਿੰਦਾ ਵੀ ਪੁਰਾਣਾ ਚੱਕ ਲਿਆ।
ਹੂੰ।
ਤੇ ਉਹ ਕਹਿੰਦੇ ਵੀ ਚਲੋ ਠੀਕ ਆ, ਨਵਾਂ ਲੈ ਲਿਆ ਤਾਂ ਵੀ ਪੁਰਾਣਾ ਉਦੋਂ ਹੀ ਦੇਵਾਂਗੇ ਜਦੋਂ ਨਵਾਂ ਆਇਆ, ਵੀ ਨਾਲੇ ਇਹ ਤਾਂ ਨਵਾਂ ਹੀ ਸੀ ਯਾਰ, 2 ਸਾਲ ਤਾਂ ਹੋਏ ਸੀਗੇ। ਤੇ ਉਹ ਕਹਿੰਦਾ ਵੀ ਨਹੀਂ ਨਹੀਂ, ਤੁਸੀਂ ਇਹ ਚੁਕਾਓ, ਬਾਬੇ ਨੇ ਕਿਹਾ, ਬਾਬਾ ਉੱਥੇ ਬੈਠਾ। ਉਹ ਕਹਿੰਦੇ ਯਾਰ ਜਦੋਂ ਨਵਾਂ ਫਿੱਟ ਕਰਨ ਆਏ ਉਹ ਖੋਲ ਕੇ ਲੈ ਜਿਓ। ਚਲੋ ਕੋਈ ਨਾ, ਕਹਿੰਦਾ ਤਾਂ ਸਕੀਮ ਚੱਲੀ ਸੀਗੀ, ਘੰਟਾ ਹੀ ਰਹਿ ਗਿਆ, ਉਹਦਾ ਸਕੀਮ 'ਚ ਲੈਣਾ ਸੀਗਾ ਤਾਂ ਕਰਕੇ, ਜੇ ਸਕੀਮ ਉੱਡ ਗਈ ਤੁਹਾਡਾ ਨੁਕਸਾਨ ਹੈ। ਉਹ ਕਹਿੰਦੇ ਫਟਾਫਟ ਲਿਆਓ ਚਾਬੀ, ਖੋਲੋ ਫਿਰ ਯਾਰ, ਸਕੀਮ ਨਾ ਲੰਘ ਜੇ। ਉਹਨਾਂ ਨੇ 5 ਮਿੰਟਾਂ 'ਚ ਖੋਲ ਕੇ ਉਹਦੇ ਮੋਟਰਸਾਈਕਲ ਤੇ ਸਕੂਟਰ ਤੇ ਲੱਦ ਦਿੱਤਾ। ਲੱਦ ਕੇ ਉੱਤੇ ਬੈਠ ਕੇ ਕਹਿੰਦਾ 5-4 ਹਜ਼ਾਰ ਰੁਪਈਆ ਵੀ ਕਹਿੰਦਾ ਜੀ ਫੜ ਲਿਆ ਜੀ। ਉਹ ਕਹਿੰਦੇ ਪੈਸੇ ਹੈ ਨਹੀਂ, ਬਾਪੂ ਨੂੰ ਕਹਿੰਦੇ ਆੜ੍ਹਤੀਏ ਤੋਂ ਲੈ ਲੂੰਗਾ। ਨਿਕਲ ਗਿਆ, ਲੈ ਕੇ 13-14 ਹਜ਼ਾਰ ਦਾ ਬੈਟਰਾ ਤੇ ਉਧਰੋਂ ਬਾਪੂ ਆ ਗਿਆ ਹੱਥ ਨੇ, ਅਖੇ ਇਨਵਰਟਰ ਵਾਲੇ ਆਏ ਹੀ ਨਹੀਂ, ਕੀ ਹੋ ਗਿਆ? ਕਹਿੰਦਾ ਉਹਨੂੰ ਨਾ, ਉਹਦਾ ਕਹਿੰਦਾ ਤੂੰ ਦੇ ਤਾ ਵਿੱਚ ਸਕੀਮ ਚ। ਕਹਿੰਦਾ ਕਿਹੜੀ ਸਕੀਮ ਚੱਲੀ ਹੈ? ਕਹਿੰਦਾ ਫਲਾਨਿਆਂ ਦੇ ਮੁੰਡਾ ਲੈ ਕੇ ਗਿਆ। ਉਹ ਕਹਿੰਦਾ ਸਕੀਮ ਚੱਲੀ ਜਾਂਦੀ ਹੈ। ਕਹਿੰਦਾ ਬਸ ਫਿਰ ਚੱਲ ਗਈ ਸਕੀਮ ਦੇ ਉਹ ਸਾਲਿਓ। ਕਹਿੰਦਾ ਮੈਨੂੰ ਤਾਂ ਪੁੱਛ ਲੈਂਦੇ। ਕਹਿੰਦਾ ਉਦੋਂ ਹੀ ਲਵਾਉਂਦੇ ਜਦੋਂ ਦੂਜਾ ਆਉਂਦਾ। ਕਹਿੰਦਾ ਉਹ ਕਹਿੰਦਾ ਸਕੀਮ ਦਾ ਹੀ ਅੱਧਾ ਪੌਣਾ ਘੰਟਾ ਹੈ, ਫਿਰ ਨਿਕਲ ਜਾਓਗੇ ਸਕੀਮ ਚੋਂ। ਕਹਿੰਦਾ ਹੀ ਲਾਤਾ। ਦਿਮਾਗ ਵੇ ਕੰਮ ਕਰਦਾ, ਕਿੱਥੋਂ ਖੜੇ ਨੇ ਘਰ ਦੀ ਗੱਲ ਵੀ ਉਹਨਾਂ ਨੇ ਜਵਾਬ ਦੇਤਾ ਹਨਾ। ਕਹਿੰਦਾ ਚੱਲ ਠੀਕ ਆ, ਮੈਨੂੰ ਤਾਂ ਕੀ ਆ, ਸਕੀਮ ਚ ਲਿਆ ਸੀ। ਕਹਿੰਦਾ ਸਕੀਮ ਦਾ ਟਾਈਮ ਥੋੜਾ, ਸਕੀਮ ਲੰਘ ਜਾਣੀ। ਉਹਨਾਂ ਨੇ ਖੋਲਤਾ, ਉਹਨਾਂ ਨੇ ਕਿਹਾ ਸਕੀਮ ਨਾ ਲੰਘ ਜੇ। ਇਹੋ ਜਿਹਾ ਬੰਦਾ ਹੌਲੀ ਹੌਲੀ ਪਤਾ ਲੱਗ ਗਿਆ।
ਅੱਛਾ ਜੀ।
ਪਤਾ ਲੱਗ ਗਿਆ, ਫਿਰ ਲੋਕ ਜਵਾਬ ਦੇਣ ਲੱਗ ਗਏ, ਕਿਉਂਕਿ ਕੋਈ ਵੀ ਬੰਦਾ ਨਵਾਂ ਨਵਾਂ ਗੇਮ ਪਾਉਂਦਾ ਹੈ,
ਪਾਉਂਦਾ, ਸਹੀ ਗੱਲ ਹੈ।
ਉਹਨੇ ਬੜੇ ਤਰੀਕੇ ਨਾਲ ਆਉਣਾ। ਇੱਕ ਮੁੰਡਾ ਮੇਰੇ ਕੋਲੇ ਆਇਆ ਭੱਜਿਆ ਭੱਜਿਆ, ਮੈਂ ਵੀ ਨਵਾਂ ਹੀ ਆਇਆ ਸੀ। ਕਹਿੰਦਾ ਜੀ ਮੰਮੀ ਬਹੁਤ ਸਖਤ ਬਿਮਾਰ ਆ, 1000 ਰੁਪਈਆ ਦੇ ਦਿਓ, ਆ ਕੇ ਹਿਸਾਬ ਕਰਾਂਗੇ ਜੀ। ਗੱਡੀ ਖੜੀ ਡੀਐਮਸੀ ਨੂੰ ਲਈ ਜਾਂਦੇ। ਮੈਂ 1000 ਰੁਪਈਆ ਫਟਾਫਟ ਫੜਾਤਾ। ਮੈਂ ਕਿਹਾ ਚੱਲ ਯਾਰ ਵਿਚਾਰੇ ਦੀ ਮਾਂ ਬਿਮਾਰ ਆ ਹਨਾ, ਜਾਣ ਦੇ ਯਾਰ। ਉਦੋਂ ਨੂੰ ਇੱਕ ਮੇਰੇ ਕੋਲੇ ਆ ਗਿਆ, ਮੈਨੂੰ ਕਹਿੰਦਾ ਜਵਾਕ ਜਾ ਇੱਧਰੋਂ ਕਿੱਧਰੋਂ ਗਿਆ? ਮੈਂ ਕਹਿੰਦਾ ਮੇਰੇ ਕੋਲੋਂ ਗਿਆ, ਉਹਦੀ ਮੰਮੀ ਜ਼ਿਆਦਾ ਢਿੱਲੀ ਹੈਗਾ, 1000 ਰੁਪਈਆ ਲੈ ਗਿਆ। ਇਹਦਾ ਸਾਲਾ ਨਸ਼ਾ ਕਰਦਾ। ਕਹਿੰਦਾ ਕਿਹੜੀ ਮੰਮੀ ਢਿੱਲੀ ਇਹਦੀ? ਮੈਂ ਕਿਹਾ ਸਹੁੰ ਖਾ। ਕਹਿੰਦਾ ਹਾਂ, ਮੈਨੂੰ ਬਹੁਤ ਟੱਕਰਦੇ ਹੋ ਜੇ ਬਾਬਾ।